ਹੈਲੋ ਗਾਇਸ, ਠੀਕ ਠਾਕ ਹੋ? ਤੇ ਆਪਣੇ ਵੀਰਾਂ ਭਰਾਵਾਂ ਦਾ ਫੇਰ ਮੈਂ ਆ ਗਿਆ ਅੱਜ ਆਪਦੀ ਨਵੀਂ ਵੀਡੀਓ ਲੈ ਕੇ ਆਇਆ ਹਾਂ। ਤੇ ਹੁਣ ਮੈਂ ਜਾਣ ਡਿਆ ਵਾਂ ਪਿੰਡ ਨੂੰ ਗੇੜਾ, ਪਿੰਡ ਦੇ ਵਿੱਚ ਗੇੜਾ ਗੂੜਾ ਵੱਜਣ ਡਿਆ ਆਪਣਾ ਅੱਜ। ਪਹਿਲਾਂ ਮੰਡ 'ਚ ਪਾਣੀ ਲਾ ਕੇ ਆਏ ਹਾਂ ਤੇ ਹੁਣ ਮੈਂ ਆਇਆ ਵਾਂ ਪਿੰਡ ਨੂੰ। ਹੁਣ ਮੈਂ ਪਿੰਡ ਆਉਣ ਰਿਹਾ ਵਾਂ ਤੇ ਹੁਣ ਜਾ ਕੇ ਪੱਠੇ ਪੁੱਠੇ ਵੱਢਣੇ ਆ ਤੇ ਮੁੜ ਕੇ ਫਿਰ ਆਪਾਂ ਝੋਨਾ ਲਾਉਣਾ ਵਾ। ਸਵੇਰੇ ਵੱਢ ਵਾਹਾਂਗੇ ਤੇ ਵੱਢ ਵਾਹ ਕੇ ਤੇ ਮੁੜ ਕੇ ਫਿਰ ਤਵੀਆਂ ਤੁਵੀਆਂ ਫੇਰਾਂਗੇ। ਤੇ ਆਹ ਵੇਖੋ ਜੀ ਸਾਡਾ ਪਿੰਡ। ਇਹ ਪਿੰਡ ਦੇ ਵਿੱਚ ਮੈਂ ਆਉਣਾ ਵਾ ਤੇ ਇਹ ਆਹ ਪੈਲੀ ਆਪਾਂ ਠੇਕੇ ਲਈ ਆ, ਆਹ ਪੈਲੀ ਆਪਾਂ ਠੇਕੇ ਲੈ ਲਈ ਆਪਾਂ ਐਤਕੀ। ਆਵੇ ਆਹ ਆਪਣੀ ਮੋਟਰ ਆ ਤੇ ਆਹ ਆਪਣਾ ਪਿੰਡ ਲਾਗੇ ਪੈਂਦਾ ਨਾਲੇ। ਆਵੇ ਆ ਤੇ ਆਵੇ ਆ। ਹਾਂਜੀ, ਤੇ ਉਹ ਆਪਣਾ ਪੀਰਾਂ ਦੀ ਜਗ੍ਹਾ ਆਪਣੀ, ਆਹ ਵੇ ਉਹ ਆਪਣੀ ਪੀਰਾਂ ਦੀ ਜਗ੍ਹਾ ਵਾ। ਤੇ ਆਹ ਆਪਣਾ ਕੋਠਾ ਵਾ ਜੀ। ਆਹ ਵੇਖੋ, ਆਹ ਵੇਖੋ ਜੀ। ਹਾਂਜੀ, ਹੋਰ ਫਿਰ ਠੀਕ ਠਾਕ ਹੋ? ਤੇ ਅਸੀਂ ਮੰਡੀ ਪਹਿਲਾਂ ਦਾਣੇ ਸੁੱਟ ਕੇ ਆਏ ਹਾਂ, ਇੱਕ ਟਾਲਾ ਰਹਿ ਗਿਆ ਸੀ ਮੰਡੀ ਸੁੱਟਣ ਵਾਲਾ। ਦੇਖੋ ਜੀ ਇੱਧਰ ਇੱਕ ਵੀਰ ਜਿਹੜਾ ਵਾ ਗਰੀਬ ਦੇ ਕਿਸੇ ਘਰ ਦਾ ਕੰਮ ਕਰਨ ਡਿਆ ਜੀ। ਦੋਵੇਂ ਪਿਓ ਪੁੱਤ ਨੇ ਮਿਸਤਰੀ ਕੰਮ ਕਰਨ ਡੇ ਨੇ ਇੱਧਰ। ਇੱਧਰ ਵੇਖੋ ਮੋਟਰਸਾਈਕਲ ਖਲੋਤਾ ਮਿਸਤਰੀ ਦਾ। ਆਹ ਮਿਸਤਰੀ ਸਾਹਿਬ ਵੇਖੋ, ਇਹਦੇ ਕੋਠੇ ਪਏ ਦੋ, ਇੱਕ ਰਸੋਈ ਆ। ਹਾਂ, ਕਮਰਾ ਅੰਦਰ ਸਹੀ ਆ। ਆਹ ਬਾਥਰੂਮ ਗਈ ਦਾ, ਆਹ ਕਮਰੇ ਆ, ਆਹ ਰਸੋਈ ਆ, ਆਹ ਰਸੋਈ ਆ। ਤੇ ਆਹ ਜਿਹੜਾ ਇਹਨਾਂ ਦਾ ਕਮਰਾ ਇੱਕ ਹੋਰ, ਰੋਟੀ ਪਾਣੀ ਦਾ ਸਮਾਨ ਉਹਨੇ ਰੱਖਿਆ ਵਿਚਾਰੇ ਨੇ, ਮਾਤੜ ਬੰਦਾ ਵਿਚਾਰਾ। ਆਹ ਉਹਨੇ ਰੁੱਖ ਰੁੱਖ ਲਾਏ ਮਾੜੇ ਮੋੜ ਜਿਹੇ। ਤੇ ਆਹ ਵੇਖੋ ਕੰਮ ਚੱਲਣ ਡਿਆ ਵਿਚਾਰੇ ਦਾ। ਆਹ ਕੁੱਤਾ ਵੇਖੋ ਬੈਠਾ ਕਿੱਦਾਂ ਲੱਤਾਂ ਮਾਰਦਾ।
ਇੱਕ ਮਸ਼ੀਨ ਬਜਰੀ ਵਿਛਾਉਣ ਡਿਆ ਵਾ। ਵੇਖੋ ਇੱਧਰ ਬੰਦਾ ਐ ਖਲੋਤਾ, ਵੇਖੋ ਹੈਂ ਹੈਂ।
ਉਹ ਖੋਤੀ ਖਾਦੇ ਲੇਟਦੀ।
ਹੈਂ, ਆਹੋ ਆਹੋ,
ਆਹ ਖੋਤੀ ਆਡੀ ਜੀ ਲੀਟਰ ਦੀ ਕਹਿ।
ਆਹ ਖੋਤੀ ਆ ਜੀ। ਆਹ ਸਾਡਾ ਘਰ ਆ ਜੀ, ਆਹ ਵੇਖੋ ਜੀ। ਤੇ ਆਹ ਸਾਡਾ ਘਰ ਆ, ਆਹ ਰੇਤਾ ਵਾ ਤੇ ਆਹ ਸਕੂਲ ਵਾਲੀ ਗੱਡੀ ਆ ਜੀ। ਆਹ ਅਸੀਂ ਸ਼ੈੱਡ ਪਾਇਆ ਜੀ ਗੱਡੀਆਂ ਖੜ੍ਹਾਉਣ ਵਾਸਤੇ। ਆਹ ਆ ਬਾਬਿਆਂ ਦੀਆਂ ਬੋਰੀਆਂ ਵੇਖੋ। ਤੇ ਆਹ ਸਾਡਾ ਟਰੈਕਟਰ ਵੇਖੋ, ਸ਼ਿਕੰਜਾ, ਸ਼ਿਕੰਜਾ ਆਪਾਂ ਬਣਾਇਆ ਵਾ ਨਵਾਂ, ਸ਼ਿਕੰਜਾ ਆਪਾਂ ਨਵਾਂ ਬਣਾਇਆ ਵਾ। ਤੇ ਆਹ ਆਪਾਂ ਸ਼ੈੱਡ ਪਾਇਆ ਆਪਾਂ ਵੀ ਟਰੈਕਟਰ ਟਰੂਕਟਰ ਖੜ੍ਹਾਉਣ ਵਾਸਤੇ, ਮੋਟਰਸਾਈਕਲ ਖੜ੍ਹਾਉਣ ਖੜੂਰਨ ਵਾਸਤੇ ਬਣਾਇਆ ਆਪਾਂ ਸ਼ੈੱਡ। ਆਹ ਆਪਣਾ ਕਿੰਨੂਆਂ ਦਾ ਬੂਟਾ ਜੀ ਤੇ ਆਹ ਅਮਰੂਦਾਂ ਦੇ ਬੂਟੇ ਆ ਤੇ ਆਹ ਆਪਣੇ ਆਹ ਪਤੌਆਂ ਦੇ ਬੂਟੇ ਜੀ, ਵੇਖੋ ਪਤੌਂ ਕਿੰਨੇ ਲੱਗੇ ਆਪਣੇ। ਤੇ ਆਹ ਵੱਲਾਂ ਲੱਗੀਆਂ ਆਪਣੇ, ਵੇਖੋ ਇੱਧਰ ਕੱਦੂ ਕੁੱਦੂ ਦੀਆਂ, ਕਰੇਲੇ ਕਰੂਲੇ ਦੀਆਂ ਲੱਗੀਆਂ ਵੱਲਾਂ। ਆਹ ਮੇਰਾ ਪਾਪਾ ਵੇਖੋ ਕਿੱਦਾਂ ਜਾ ਰਿਹਾ, ਪਾਪਾ ਮੇਰਾ ਕੰਮ ਕਰਨ ਡਿਆ। ਵੇਖੋ ਵੇਖੋ ਇੱਧਰ ਹੁਣ ਗੋਡੀ ਕਰਨ ਲੱਗੀ ਆਪਦੀ ਪਾਪਾ ਮੇਰਾ, ਘਾਹ ਘੂਹ ਦੀ ਗੋਡੀ ਕਰਨ ਲੱਗੇ ਨੇ। ਤੇ ਹੁਣ ਮੈਂ ਪਾਣੀ ਲਾਉਣ ਲੱਗਾ ਥਾਂ ਨੂੰ, ਹੁਣ ਮੈਂ ਪੱਠੇ ਭਰਨ ਲੱਗਾ ਵਾਂ, ਹੁਣ ਮੈਂ ਥਾਂ ਭਰਨ ਲੱਗਾ ਏ। ਤੇ ਆਹ ਸਾਡੀਆਂ ਗਾਈਆਂ ਵੇਖੋ ਜੀ, ਆਹ ਸਾਡੀ ਗਾਈ ਆ ਤੇ ਆਹ ਸਾਡੀ ਸਾਹੀਵਾਲ ਗਾਂ, ਸਾਹੀਵਾਲ। ਤੇ ਆਹ ਸਾਡਾ ਟੋਕਾ ਜੀ ਤੇ ਆਹ ਸਾਡੀਆਂ ਹੱਲਾਂ ਤੇ।